ਭਾਦੋਂ ਦੇ ਮਹੀਨੇ ਵਿੱਚ ਜ਼ਰੂਰ ਖਾਓ ਇਹ ਛੇ ਚੀਜ਼ਾਂ, ਸਿਹਤ ਦੇ ਲਈ ਬਣ ਜਾਂਦੀਆਂ ਹਨ ਅੰਮ੍ਰਿਤ। ਭਾਦੋਂ ਦਾ ਮਹੀਨਾ ਸ਼ੁਰੂ ਹੋ ਗਿਆ ਹੈ, ਜੋ ਕਿ ਬਹੁਤ ਪਵਿੱਤਰ ਮਹੀਨਾ ਮੰਨਿਆ ਜਾਂਦਾ ਹੈ। ਇਸ ਮਹੀਨੇ ਵਿੱਚ ਬਹੁਤ ਮਹੱਤਵਪੂਰਨ ਵਰਤ ਵੀ ਹੁੰਦੇ ਹਨ ਅਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵੀ ਹੁੰਦੀ ਹੈ ਅਤੇ ਸ਼੍ਰੀ ਗਣੇਸ਼ ਉਤਸਵ ਵੀ ਆਉਂਦਾ ਹੈ। ਇਸ ਮਹੀਨੇ ਵਿੱਚ ਇਸ਼ਨਾਨ, ਦਾਨ ਅਤੇ ਵਰਤ ਰੱਖਣ ਨਾਲ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਹਨ। ਇਸ ਮਹੀਨੇ ਵਿੱਚ ਕੁਝ ਨਿਯਮ ਵੀ ਹੁੰਦੇ ਹਨ ਅਤੇ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਕਿ ਖਾਈਏ ਤਾਂ ਸਿਹਤ ਦੇ ਲਈ ਅੰਮ੍ਰਿਤ ਬਣ ਜਾਂਦੀਆਂ ਹਨ। ਬਰਸਾਤ ਦੇ ਇਸ ਬਦਲਦੇ ਮੌਸਮ ਵਿੱਚ ਰੱਖੋ ਇਸ ਗੱਲ ਦਾ ਖਾਸ ਧਿਆਨ। ਚੈਨਲ ਤੇ ਜੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਅੰਤ ਤੱਕ ਦੇਖੋ ਬਿਨਾਂ ਸਕਿਪ ਕੀਤੇ, ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਭਾਦੋਂ ਮਹੀਨੇ ਵਿੱਚ ਕੀ ਖਾਣਾ ਚਾਹੀਦਾ ਹੈ, ਕੀ ਨਹੀਂ ਖਾਣਾ ਚਾਹੀਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਕੀ ਨਹੀਂ ਖਾਣਾ ਚਾਹੀਦਾ, ਪਹਿਲਾਂ ਇਹ ਦੱਸਦੇ ਹਾਂ। ਨੰਬਰ ਇੱਕ, ਭਾਦੋਂ ਮਹੀਨੇ ਵਿੱਚ ਗੁੜ ਨਹੀਂ ਖਾਣਾ ਚਾਹੀਦਾ, ਸਿਹਤ ਖਰਾਬ ਹੋ ਸਕਦੀ ਹੈ। ਨੰਬਰ ਦੋ, ਭਾਦੋਂ ਦੇ ਮਹੀਨੇ ਵਿੱਚ ਤਿਲ ਦਾ ਤੇਲ ਨਹੀਂ ਖਾਣਾ ਚਾਹੀਦਾ, ਇਸ ਨਾਲ ਉਮਰ ਘਟਦੀ ਹੈ। ਨੰਬਰ ਤਿੰਨ, ਭਾਦੋਂ ਦੇ ਮਹੀਨੇ ਵਿੱਚ ਦਹੀਂ ਵੀ ਨਹੀਂ ਖਾਣਾ ਚਾਹੀਦਾ, ਜੇਕਰ ਖਾਣਾ ਹੈ ਤਾਂ ਬਹੁਤ ਘੱਟ ਮਾਤਰਾ ਵਿੱਚ ਤਾਜ਼ਾ ਖਾਓ। ਨੰਬਰ ਚਾਰ, ਨਾਰੀਅਲ ਦਾ ਤੇਲ ਵੀ ਨਹੀਂ ਖਾਣਾ ਚਾਹੀਦਾ। ਚਲੋ ਹੁਣ ਜਾਣਦੇ ਹਾਂ ਭਾਦੋਂ ਦੇ ਮਹੀਨੇ ਵਿੱਚ ਕੀ ਖਾਣਾ ਚਾਹੀਦਾ ਹੈ ਜੋ ਕਿ ਸਾਡੀ ਸਿਹਤ ਲਈ ਅੰਮ੍ਰਿਤ ਬਣ ਜਾਏ। ਨੰਬਰ ਇੱਕ, ਭਾਦੋਂ ਦੇ ਮਹੀਨੇ ਵਿੱਚ ਮੱਖਣ ਜ਼ਰੂਰ ਖਾਣਾ ਚਾਹੀਦਾ ਹੈ, ਇਸ ਨਾਲ ਉਮਰ ਵੱਧਦੀ ਹੈ। ਨੰਬਰ ਦੋ, ਭਾਦੋਂ ਦੇ ਮਹੀਨੇ ਵਿੱਚ ਗਾਂ ਦਾ ਦੁੱਧ ਜ਼ਰੂਰ ਪੀਣਾ ਚਾਹੀਦਾ ਹੈ, ਇਸ ਨਾਲ ਸਿਹਤ ਤੰਦਰੁਸਤ ਰਹਿੰਦੀ ਹੈ ਅਤੇ ਗਾਂ ਦੇ ਘਿਓ ਦਾ ਸੇਵਨ ਵੀ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਭਾਦੋਂ ਦੇ ਮਹੀਨੇ ਵਿੱਚ ਇੱਕ ਟਾਈਮ ਭੋਜਨ ਜਿਹੜਾ ਉਹ ਕਰਨਾ ਚਾਹੀਦਾ ਹੈ, ਹੋ ਸਕੇ ਤਾਂ ਹਫਤੇ ਵਿੱਚ ਇੱਕ ਵਾਰ ਵਰਤ ਜ਼ਰੂਰ ਰੱਖੋ। ਨੰਬਰ ਚਾਰ, ਭਾਦੋਂ ਦੇ ਮਹੀਨੇ ਵਿੱਚ ਗਊ ਮੂਤਰ ਪਾ ਕੇ ਇਸ਼ਨਾਨ ਕਰਨਾ ਵੀ ਵਧੀਆ ਮੰਨਿਆ ਜਾਂਦਾ ਹੈ। ਨੰਬਰ ਪੰਜ, ਭਾਦੋਂ ਦਾ ਮਹੀਨਾ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਾ ਮਹੀਨਾ ਹੈ, ਇਸ ਲਈ ਪੂਜਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ, ਇਸ ਨਾਲ ਸਾਰੇ ਸਰੀਰਕ ਕਸ਼ਟ ਦੂਰ ਹੁੰਦੇ ਹਨ। ਨੰਬਰ ਛੇ, ਭਾਦੋਂ ਦੇ ਮਹੀਨੇ ਵਿੱਚ ਸ਼ਾਕਾਹਾਰੀ ਭੋਜਨ ਹੀ ਕਰਨਾ ਚਾਹੀਦਾ ਹੈ ਅਤੇ ਮਾਸਾਹਾਰੀ ਭੋਜਨ ਤੋਂ ਤਿਆਗ ਕਰਨਾ ਚਾਹੀਦਾ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ।